ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਆਪਾਂ sixth class ਦੀ ਨਵੀਂ activity ਕਰਾਂਗੇ ਔਰ ਇਹ activity ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਤੁਹਾਡੀ ਡੇਲੀ ਲਾਈਫ ਨਾਲ ਜੁੜੀ ਹੋਈ ਹੈ। ਤੁਸੀਂ ਅਕਸਰ ਦੇਖਦੇ ਹੋ ਕਿਹੜੀ ਵਸਤੂ ਪਾਣੀ 'ਚ ਡੁੱਬਦੀ ਹੈ, ਹਨਾ, ਕਿਹੜੀ ਵਸਤੂ ਪਾਣੀ 'ਚ ਤੈਰਦੀ ਹੈ, ਉਹਦੇ ਪਿੱਛੇ ਲੌਜੀਕ ਕੀ ਹੈ, ਹਨਾ, ਉਹਦੇ ਪਿੱਛੇ ਸਾਇੰਸ ਕੀ ਹੈ। ਅੱਜ ਆਪਣੀ activity ਦਾ ਨਾਮ ਕੀ ਹੈ? ਕਿਹੜੀ ਵਸਤੂ ਪਾਣੀ 'ਚ ਤੈਰੂਗੀ ਤੇ ਕਿਹੜੀ ਵਸਤੂ ਪਾਣੀ ਦੇ ਵਿੱਚ ਡੁੱਬੂਗੀ। ਇਹ ਵਾਲੀ ਆਪਣੀ activity ਹੈ। ਇਸ activity ਨੂੰ ਕਰਨ ਤੋਂ ਪਹਿਲਾਂ ਆਪਾਂ ਨੂੰ ਇੱਕ ਟਰਮ ਯਾਦ ਰੱਖਣੀ ਹੈ, ਉਹਦਾ ਨਾਮ ਹੈਗਾ ਘਣਤਾ। ਠੀਕ ਹੈ, ਪੰਜਾਬੀ 'ਚ ਬੋਲਦੇ ਨੇ ਉਹਨੂੰ ਘਣਤਾ ਤੇ ਇੰਗਲਿਸ਼ 'ਚ ਬੋਲਦੇ ਨੇ ਉਹਨੂੰ ਡੈਂਸਿਟੀ। ਠੀਕ, ਘਣਤਾ ਕੀ ਹੁੰਦੀ ਹੈ? ਇਕਾਈ ਆਇਤਨ ਵਿਚਲੇ ਪੁੰਜ ਨੂੰ ਕੀ ਕਹਿੰਦੇ ਨੇ? ਘਣਤਾ ਕਹਿੰਦੇ ਨੇ। ਇੱਕ ਇਕਾਈ ਵਾਲੇ ਆਇਤਨ ਨੂੰ ਅਗਰ ਆਪਾਂ ਇੱਕ ਇਕਾਈ ਵਾਲੇ ਆਇਤਨ ਤੇ ਪੁੰਜ ਲਈਏ, ਉਹਨੂੰ ਕਹਿੰਦੇ ਨੇ ਘਣਤਾ। ਠੀਕ, ਤੇ ਘਣਤਾ ਦਾ ਫਾਰਮੂਲਾ ਕੀ ਹੁੰਦਾ? ਪੁੰਜ ਬਟੇ ਆਇਤਨ। ਇੰਗਲਿਸ਼ ਕੀ ਕਹਿੰਦੇ? Density is equal to mass over volume. ਆ ਮੈਂਨੇ ਕੁਝ ਤੁਹਾਡੇ ਸਾਹਮਣੇ ਕੀ ਲਿਖੀਆਂ ਨੇ? ਘਣਤਾ ਲਿਖੀਆਂ ਨੇ। ਠੀਕ ਹੈ, ਇਹ ਆਪਾਂ ਨੂੰ ਯਾਦ ਹੋਣੀ ਚਾਹੀਦੀਆਂ ਨੇ। ਮੈਂ- ਇੱਥੇ ਮੈਂ ਪਾਣੀ ਦੀ ਘਣਤਾ ਲਿਖੀ ਹੋਈ ਹੈ ਇੱਕ ਗ੍ਰਾਮ ਪਰ ਸੈਂਟੀਮੀਟਰ ਕਿਊਬ ਜਾਂ ਹਜ਼ਾਰ ਕੇਜੀ ਪਰ ਮੀਟਰ ਕਿਊਬ। ਆਹ ਦੇਖੋ, ਇਹਦਾ ਮਤਲਬ ਕੀ ਹੈ ਇੰਨੀ ਕੁ ਟਰਮ ਦਾ? ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਸਮਝੋ। ਇਹਦਾ ਮਤਲਬ ਇਹ ਹੈ, ਤੁਸੀਂ ਇੱਕ ਕਿਊਬ ਤਿਆਰ ਕਰਨਾ ਹੈ ਜਿਹਦੀ ਲੰਬਾਈ, ਚੌੜਾਈ ਤੇ ਉਚਾਈ ਇੱਕ ਸੈਂਟੀਮੀਟਰ ਹੋਵੇ। ਜਦੋਂ ਆਪਣੇ ਕੋਲ ਉਹ ਕਿਊਬ ਤਿਆਰ ਹੋ ਜੂ ਤੇ ਜਿੰਨਾ ਜਿੰਨਾ ਪਾਣੀ ਪੈ ਗਿਆ, ਉਹ ਉਹਦੀ ਕੀ ਹੋਊਗੀ? ਘਣਤਾ। ਠੀਕ ਹੈ, ਘਣਤਾ ਦਾ ਅਸਲ ਮੀਨਿੰਗ ਹੁੰਦਾ ਹੈ ਇੱਕ ਲੰਬਾਈ, ਚੌੜਾਈ, ਉਚਾਈ ਵਾਲੇ ਕਿਊਬ ਦੇ ਵਿੱਚ ਕਿੰਨੇ ਪਾਣੀ ਦੇ ਪਾਰਟੀਕਲ ਆ ਸਕਦੇ ਨੇ, ਕਿੰਨੇ ਪਾਣੀ ਦੇ ਅਣੂ ਆ ਸਕਦੇ ਨੇ, ਉਹਨੂੰ ਕਹਿੰਦੇ ਨੇ ਘਣਤਾ। ਆ ਦੇਖੋ, ਮੈਂਨੇ ਤੁਹਾਡੇ ਸਾਹਮਣੇ ਸਾਰੀ ਘਣਤਾ ਲਿਖੀ ਹੋਈਆਂ ਨੇ। ਇਸ ਤੋਂ ਆਪਾਂ ਦੇਖਾਂਗੇ ਕਿਹੜੀ ਵਸਤੂ ਪਾਣੀ 'ਚ ਤੈਰੂਗੀ, ਕਿਹੜੀ ਡੁੱਬੂਗੀ। ਠੀਕ, ਤੇ ਪਾਣੀ ਦੀ ਘਣਤਾ ਆਪਣੇ ਕੋਲ ਕਿੰਨੀ ਆ? ਇੱਕ। ਲੱਕੜੀ ਦੀ ਘਣਤਾ ਕਿੰਨੀ ਹੈ? ਜ਼ੀਰੋ ਪੁਆਇੰਟ ਛੇ ਤੋਂ ਜ਼ੀਰੋ ਪੁਆਇੰਟ ਨੌਂ ਗ੍ਰਾਮ ਪਰ ਸੈਂਟੀਮੀਟਰ ਕਿਊਬ। ਤੇ ਸਰੋਂ ਦੇ ਤੇਲ ਦੀ ਘਣਤਾ ਕਿੰਨੀ ਹੈ? ਜ਼ੀਰੋ ਪੁਆਇੰਟ ਨੌਂ ਇੱਕ ਤੋਂ ਜ਼ੀਰੋ ਪੁਆਇੰਟ ਨੌਂ ਤਿੰਨ ਗ੍ਰਾਮ ਪਰ ਸੈਂਟੀਮੀਟਰ ਕਿਊਬ। ਇਹ ਮੇਰੇ ਕੋਲੇ ਘਣਤਾ ਨੇ। ਆਪਾਂ ਸਾਰਿਆਂ ਨੂੰ ਪਤਾ ਹੈ, ਜਿਹਦੀ ਘਣਤਾ ਇੱਕ ਤੋਂ, ਜਿਹੜੇ ਵੀ ਲਿਕੁਇਡ ਦੀ ਘਣਤਾ ਇੱਕ ਤੋਂ ਜ਼ਿਆਦਾ ਹੋਈ, ਉਹ ਪਾਣੀ ਦੇ ਵਿੱਚ ਡੁੱਬੂਗੀ, ਪਾਣੀ ਦੇ ਵਿੱਚ ਡੁੱਬੂਗੀ, ਕਿਉਂਕਿ ਜਿਹੜੀ ਇੱਕ ਘਣਤਾ ਕਿਹਦੀ ਹੁੰਦੀ ਹੈ? ਪਾਣੀ ਦੀ। ਆਪਾਂ ਪਤਾ ਹੈ ਸਾਰਿਆਂ ਨੂੰ, ਆਪਾਂ ਹਰ ਚੀਜ਼ ਕਿੱਚ ਡੁਬੋ ਕੇ ਦੇਖਦੇ? ਪਾਣੀ 'ਚ। ਜਿਹਦੀ ਘਣਤਾ ਇੱਕ ਤੋਂ ਜ਼ਿਆਦਾ ਹੋਊਗੀ, ਉਹ ਪਾਣੀ 'ਚ ਡੁੱਬ ਜੂਗੀ। ਜਿਹਦੀ ਘਣਤਾ ਇੱਕ ਤੋਂ ਘੱਟ ਹੋਊਗੀ, ਉਹ ਪਾਣੀ ਦੇ ਉੱਪਰ ਕੀ ਕਰੂਗੀ? ਤੈਰੂਗੀ। ਜਿਵੇਂ ਲੋਹਾ ਹੈ, ਲੋਹਾ ਪਾਣੀ 'ਚ ਡੁੱਬ ਜਾਂਦਾ ਹੈ। ਕਿਉਂ ਡੁੱਬ ਜਾਂਦਾ ਹੈ? ਕਿਉਂਕਿ ਉਹਦੀ ਘਣਤਾ ਕੀ ਹੈ? ਇੱਕ ਤੋਂ ਜ਼ਿਆਦਾ। ਦੇਖੋ, ਲੋਹੇ ਦੀ ਘਣਤਾ ਕਿੰਨੀ ਹੈ? ਸੱਤ ਪੁਆਇੰਟ ਅੱਠ ਸੱਤ ਗ੍ਰਾਮ ਪਰ ਸੈਂਟੀਮੀਟਰ ਕਿਊਬ। ਹੁਣ ਆਪਾਂ ਇਸ ਕਿਰਿਆ ਨੂੰ ਕਰਕੇ ਦੇਖਾਂਗੇ। ਆ ਦੇਖੋ ਪਿਆਰੇ ਵਿਦਿਆਰਥੀਓ, ਇੱਕ ਆਪਣੇ ਕੋਲ ਆ ਦੇਖੋ, ਆਪਾਂ ਨੇ ਬੀਕਰ ਲੈ ਲਏ, ਆਪਾਂ ਨੂੰ ਬੀਕਰ ਦੀ ਲੋੜ ਹੈ। ਠੀਕ, ਆ ਮੇਰੇ ਕੋਲ ਲੱਕੜੀ ਹੈ, ਆ ਮੇਰੇ ਕੋਲ ਲੋਹਾ ਲੈ ਲਿਆ ਮੈਂ। ਠੀਕ ਹੈ, ਆ ਮੈਂਨੇ ਕੀ ਲੈ ਲਿਆ? ਸਰੋਂ ਦਾ ਤੇਲ। ਠੀਕ ਹੈ, ਹੁਣ ਮੈਂ ਕੀ ਕਰੂੰ? ਇਹਨੂੰ ਆਹ ਸਾਰੀ ਸਮੱਗਰੀ ਨੂੰ ਯੂਜ਼ ਕਰਕੇ ਮੈਂ ਤੁਹਾਨੂੰ ਕਿਹੜੀ ਵਸਤੂ ਪਾਣੀ 'ਚ ਡੁੱਬੂਗੀ ਤੇ ਕਿਹੜੀ ਵਸਤੂ ਪਾਣੀ 'ਚ ਤੈਰੂਗੀ, ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਤੁਸੀਂ ਧਿਆਨ ਨਾਲ ਦੇਖਿਓ। ਉੱਥੇ ਰੱਖ ਮੋਬਾਈਲ।
ਹਾਂਜੀ, ਹੁਣ ਆਪਾਂ ਇਹ ਕਿਰਿਆ ਕਰਾਂਗੇ। ਦੇਖੋ, ਆਪਾਂ ਮੈਂ ਕੀ ਕੀਤਾ, ਦੋ ਬੀਕਰ ਲਏ। ਇਹ ਬੀਕਰ ਦੇ ਵਿੱਚ ਮੈਂ ਪਾਣੀ ਪਾਤਾ। ਕਰਨ ਆ ਮੈਨੇ ਤਿੰਨ ਬੀਕਰ ਲੈ ਲਏ। ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਕਿਹੜੀ ਵਸਤੂ ਪਾਣੀ 'ਚ ਡੁੱਬੂਗੀ। ਆ ਮੈਨੇ ਤਿੰਨ ਬੀਕਰ ਲੈ ਲਏ। ਹੁਣ ਮੈਂ ਕੀ ਕਰਦਾ, ਆ ਦੇਖੋ, ਆਹ ਬੀਕਰ ਦੇ ਵਿੱਚ ਤੁਹਾਡੇ ਸਾਹਮਣੇ ਲੋਹਾ ਪਾਉਂਗਾ, ਤੁਸੀਂ ਦੇਖਣਾ ਡੁੱਬੂਗਾ ਜਾਂ ਪਾਣੀ 'ਚ ਤੈਰੂਗਾ। ਆ ਤੁਸੀਂ ਦੇਖ ਸਕਦੇ ਹੋ, ਇਹ ਪਾਣੀ 'ਚ ਡੁੱਬਿਆ ਜਾਂ ਤੈਰਿਆ? ਡੁੱਬ ਗਿਆ। ਦੇਖੋ, ਜਿਹੜਾ ਲੋਹਾ ਵੀ ਪਾਣੀ 'ਚ ਡੁੱਬ ਗਿਆ। ਇਹਦਾ ਮਤਲਬ ਕੀ ਹੋਇਆ? ਇਹਦੀ ਲੋਹੇ ਦੀ ਘਣਤਾ ਪਾਣੀ ਦੀ ਘਣਤਾ ਨਾਲੋਂ ਕੀ ਹੈ? ਲੋਹੇ ਦੀ ਘਣਤਾ ਪਾਣੀ ਦੀ ਘਣਤਾ ਨਾਲੋਂ ਕੀ ਹੈ? ਵੱਧ। ਇਸ ਕਰਕੇ ਕੋਈ ਵੀ ਲੋਹੇ ਦੀ ਚੀਜ਼ ਜਦੋਂ ਪਾਣੀ 'ਚ ਡੁਬੋਵੋਗੇ ਤਾਂ ਉਹ ਡੁੱਬੂਗੀ। ਅੱਗੇ ਦੇਖੋ, ਇੱਧਰ ਆ, ਇਹਨੂੰ ਐਂ ਨੀਚੋਂ ਫੜ ਕੇ ਰੱਖ। ਆ ਮੈਂ ਲੱਕੜੀ ਹੈ, ਲੱਕੜੀ ਦੇ ਟੁਕੜੇ ਮੈਂ ਇਹ 'ਚ ਪਾ ਕੇ ਦੇਖੂੰਗਾ। ਆ ਤੁਸੀਂ ਦੇਖ ਸਕਦੇ ਹੋ, ਲੱਕੜੀ ਹੈ, ਇਹ ਪਾਣੀ ਦੇ ਉੱਪਰ ਕੀ ਕਰ ਰਹੀ ਹੈ? ਤੈਰ ਰਹੀ ਹੈ। ਦੇਖੋ ਧਿਆਨ ਨਾਲ, ਠੀਕ। ਇਹਦਾ ਮਤਲਬ ਕੀ ਹੈ? ਲੱਕੜੀ ਦੀ ਘਣਤਾ ਪਾਣੀ ਦੀ ਘਣਤਾ ਨਾਲ ਕੀ ਹੈ? ਘੱਟ। ਹੁਣ ਆਹ ਦੇਖੋ, ਮੈਂ ਤੇਲ ਹੈ, ਆਹ ਜਿਹੜਾ ਤੇਲ ਆ, ਪਾਣੀ 'ਚ ਪਾ ਕੇ ਦੇਖੂੰਗਾ। ਆ ਤੁਸੀਂ ਦੇਖ ਸਕਦੇ ਹੋ, ਜਿਹੜਾ ਤੇਲ ਹੈ ਪਾਣੀ ਦੇ ਉੱਪਰ ਕੀ ਕਰ ਰਿਹਾ? ਤੈਰ ਰਿਹਾ। ਇਹਦਾ ਮਤਲਬ ਕਿ ਤੇਲ ਦੀ ਘਣਤਾ ਪਾਣੀ ਦੀ ਘਣਤਾ ਨਾਲੋਂ ਕੀ ਹੈ? ਘੱਟ। ਤੁਹਾਡੇ ਸਾਹਮਣੇ ਆ ਦੇਖੋ, ਤੇਲ ਕੀ ਹੈ? ਪਾਣੀ ਦੇ ਉੱਪਰ ਤੈਰ ਰਿਹਾ। ਠੀਕ। ਇਹ ਸੀ ਅੱਜ ਅੱਜ ਦੀ ਆਪਣੀ activity, ਘਣਤਾ ਦੇ ਰਿਲੇਟਡ, ਕਿਹੜੀ ਵਸਤੂ ਪਾਣੀ 'ਚ ਤੈਰੂਗੀ ਤੇ ਕਿਹੜੀ ਵਸਤੂ ਪਾਣੀ 'ਚ ਡੁੱਬੂਗੀ।